Moga ਦੇ ਦਸ਼ਮੇਸ਼ ਨਗਰ ਦੀ ਰਹਿਣ ਵਾਲੀਆਂ ਦੋ ਜੁੜਵਾ ਭੈਣਾਂ ਹਰਿੰਦਰ ਕੌਰ ਅਤੇ ਜਸਵਿੰਦਰ ਕੌਰ, ਜਿਨ੍ਹਾਂ ਦਾ ਜਨਮ 5 ਦਸੰਬਰ 2001 ਨੂੰ ਹੋਇਆ। ਦੋਨਾਂ ਦੇ ਜਨਮ ਦੇ ਵਿੱਚ ਸਿਰਫ 10 ਮਿੰਟ ਦਾ ਅੰਤਰ ਹੈ। ਇੱਕ ਭੈਣ 10 ਮਿੰਟ ਵੱਡੀ ਹੈ ਅਤੇ ਦੂਜੀ ਭੈਣ 10 ਮਿੰਟ ਛੋਟੀ ਹੈ। ਨਰਸਰੀ ਤੋਂ ਲੈ ਕੇ 10ਵੀਂ ਤੱਕ ਦੋਵੇਂ ਭੈਣਾਂ ਨੇ 100% ਨੰਬਰ ਲੈ ਕੇ ਆਉਂਦੀਆਂ ਰਹੀਆਂ ਹਨ। ਜੇਕਰ ਅਸੀਂ 12ਵੀਂ ਦੇ ਨਤੀਜੇ ਦੀ ਗੱਲ ਕਰੀਏ ਤਾਂ ਦੋਵੇਂ ਭੈਣਾਂ 95 ਨੰਬਰ ਤੋਂ ਉੱਪਰ ਆ ਗਈਆਂ ਹਨ। ਦੋਵੇਂ ਭੈਣਾਂ ਰਾਸ਼ਟਰੀ ਪੱਧਰ ਤੇ ਕਈ ਟੂਰਨਾਮੈਂਟ ਖੇਡੀਆਂ ਹਨ ਅਤੇ ਉਹਨਾਂ ਨੇ ਸੋਨ ਤਗਮਾ ਵੀ ਜਿੱਤਿਆ ਹੈ। ਦੋਨੇ ਭੈਣਾਂ ਫਲਾਈਟ ਕਪਤਾਨ ਬਣਨਾ ਚਾਹੁੰਦੀਆਂ ਹਨ ਅਤੇ ਫਿਰ ਆਪਣਾ ਸਕੂਲ ਖੋਲ੍ਹਣ ਦਾ ਸੁਪਨਾ ਹੈ, ਤਾਂ ਜੋ ਗਰੀਬ ਬੱਚਿਆਂ ਨੂੰ ਮੁਫਤ ਵਿੱਚ ਸਿੱਖਿਆ ਦੇਣਾ ਚਾਹੁੰਦੀਆਂ ਹਨ ਅਤੇ ਜੋ ਗਰੀਬ ਬਸਤੀਆਂ ਦੇ ਬੱਚੇ ਹਨ, ਉਹ ਦੇਸ਼ ਦੇ ਚੰਗੇ ਨਾਗਰਿਕ ਬਣ ਸਕਣ।
ਮੇਰਾ ਨਾਮ ਜਸਵਿੰਦਰ ਕੌਰ ਹੈ। ਮੇਰਾ ਨਾਮ ਹਰਿੰਦਰ ਕੌਰ ਹੈ। ਵੀ ਬੋਥ, ਅਸੀਂ ਦੋਨੋਂ ਜੁੜਵਾ ਭੈਣਾਂ ਹਾਂ। ਮੇਰਾ ਡੇਟ ਆਫ ਬਰਥ ਹੈਗਾ 5 ਦਸੰਬਰ 2001 ਤੇ ਮੇਰਾ ਵੀ ਸੇਮ ਆ। ਵੈਸੇ ਤਾਂ ਸਾਨੂੰ ਸਭ ਚੀਜ਼ਾਂ ਸੇਮ ਹੀ ਪਸੰਦ ਆ। ਸਾਡੇ ਦੋਵਾਂ ਦੀ ਹੌਬੀ ਆ ਕਿਤਾਬਾਂ ਪੜ੍ਹਨਾ, ਨਵੀਆਂ ਚੀਜ਼ਾਂ ਸਿੱਖਣਾ। ਅਸੀਂ ਦਿਨ ਦੀ ਸ਼ੁਰੂਆਤ ਸਵੇਰੇ 5 ਵਜੇ ਤੋਂ ਕਰਦੇ ਹਾਂ ਅਤੇ ਉੱਥੇ ਅਸੀਂ ਆਪਣੇ ਯੋਗਾ ਟੀਚਰ ਸੋਨੀਆ ਮੈਮ ਦੇ ਕੋਲ ਯੋਗਾ ਕਰਨ ਜਾਂਦੇ ਹਾਂ ਨੇਚਰ ਪਾਰਕ ਵਿੱਚ, ਅਤੇ ਫਿਰ ਉੱਥੇ ਕਸਰਤ ਕਰਕੇ ਅਸੀਂ ਘਰੇ ਆਉਂਦੇ ਹਾਂ। ਅਸੀਂ ਸ਼ਾਮ ਨੂੰ ਵੀ ਸੋਫਟ ਬਾਲ ਦੀ ਪ੍ਰੈਕਟਿਸ ਕਰਨ ਜਾਂਦੇ ਹਾਂ ਸੋਨੀਆ ਮੈਮ ਕੋਲ ਅਤੇ ਸਾਨੂੰ ਬੁੱਕਾਂ ਪੜ੍ਹਨਾ, ਕਿਤਾਬਾਂ ਪੜ੍ਹਨਾ ਬਹੁਤ ਚੰਗਾ ਲੱਗਦਾ ਗਾ ਜਾਂ ਨਵੀਆਂ ਨਵੀਆਂ ਚੀਜ਼ਾਂ ਸਿੱਖਣਾ ਸਾਨੂੰ ਬਹੁਤ ਚੰਗਾ ਲੱਗਦਾ। ਅਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡਾ 12ਵੀਂ ਦਾ ਰਿਜ਼ਲਟ ਬਹੁਤ ਵਧੀਆ ਆਇਆ। ਸਾਨੂੰ ਜਿੰਨੀ ਉਮੀਦ ਸੀ ਉਨਾ ਹੀ ਆਇਆ। ਅਤੇ ਸਾਡਾ ਸੁਪਨਾ ਕਿ ਅਸੀਂ ਇੱਕ ਸਕੂਲ ਖੋਲ੍ਹੀਏ ਬੱਚਿਆਂ ਦੇ ਲਈ ਅਤੇ ਉੱਥੇ ਅਸੀਂ ਬੱਚਿਆਂ ਨੂੰ ਫ੍ਰੀ ਪੜ੍ਹਾਈਏ। ਅਤੇ ਆਪਦੀ ਸਫਲਤਾ ਦਾ ਸ਼੍ਰੇਅ ਮੈਂ ਦੇਣਾ ਚਾਹੁੰਦੀ ਹਾਂ ਆਪਣੇ ਮਾਤਾ ਪਿਤਾ, ਆਪਣੇ ਦਾਦਾ ਦਾਦੀ, ਆਪਣੇ ਟੀਚਰ, ਸਕੂਲ ਅਤੇ ਪ੍ਰਿੰਸੀਪਲ ਨੂੰ। ਉਹ ਸਭ ਜੋ ਮੇਰੇ 'ਤੇ ਭਰੋਸਾ ਕਰਦੇ ਸੀ, ਇਹ ਉਹਨਾਂ ਦੇ ਕਾਰਨ ਹੀ ਮੁਮਕਿਨ ਹੋ ਪਾਇਆ। ਅਸੀਂ ਬਚਪਨ ਤੋਂ ਹੀ ਨੈਸ਼ਨਲ ਕਨਵੈਂਟ ਸਕੂਲ ਵਿੱਚ ਲੱਗੇ ਹੋਏ ਹਾਂ ਅਤੇ ਉੱਥੋਂ ਦੇ ਸਾਨੂੰ ਟੀਚਰਸ, ਪ੍ਰਿੰਸੀਪਲ ਤੋਂ ਬਹੁਤ ਸਪੋਰਟ ਮਿਲਿਆ ਅਤੇ ਇੰਨਾ ਵਧੀਆ ਰਿਜ਼ਲਟ ਆਉਣ 'ਤੇ ਸਾਨੂੰ ਬਹੁਤ ਖੁਸ਼ੀ ਹੈ।
ਜੇ ਮੈਂ ਕਹਾਂ ਵੀ ਮੈਂ ਘਰ ਦੇ ਕੰਮਾਂ ਵਿੱਚ, ਜਿਵੇਂ ਦਾਦਾ ਦਾਦੀ ਆ, ਸਾਡਾ ਜੁਆਇੰਟ ਫੈਮਿਲੀ ਆ, ਉਵੇਂ ਕੰਮਕਾਰ ਵਿੱਚ, ਕਿਚਨ ਦੇ ਵਿੱਚ ਵੀ, ਰੋਟੀ ਪਾਣੀ 'ਚ ਵੀ ਬੜੀਆਂ ਹੈਲਪ ਕਰਦੀਆਂ ਰਹੀਆਂ। ਹੋਰ ਵੀ ਜਿਹੜਾ ਕੰਮ ਹੈ, ਡਿਊਟੀ ਕਰਦੀ ਸੀ, ਬਹੁਤ ਜ਼ਿਆਦਾ ਸੰਭਾਲਦੀਆਂ ਸੀ। ਖੇਡਾਂ ਦੇ ਵਿੱਚ ਨੈਸ਼ਨਲ ਲੈਵਲ ਤੱਕ ਇਹ ਗਈਆਂ। ਵੀ ਮੈਨੂੰ ਹੁਣ ਐਂ ਲੱਗਦਾ ਗਾ ਵੀ ਬੇਟੀਆਂ ਦੇ ਵਿੱਚ ਜਿਵੇਂ ਆਪਾਂ ਨੂੰ ਐਂ ਫਰਕ ਲੱਗਦਾ ਵੀ ਬੇਟੇ ਹੋਣੇ ਚਾਹੀਦੇ ਆ, ਨਹੀਂ, ਇਹ ਬਿਲਕੁਲ ਗਲਤ ਸੋਚ ਆ। ਵੀ ਮੈਨੂੰ ਬਹੁਤ ਜ਼ਿਆਦਾ ਆਪਦੀਆਂ ਬੱਚੀਆਂ ਤੇ ਮਾਣ ਆ, ਵੀ ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਵੀ ਜਿਹੜੇ ਅੱਜ ਇੰਨੇ ਅੱਛੇ ਨੰਬਰ ਲਏ, ਇੰਨੀ ਮੇਰੀ ਹੈਲਪ ਕਰਦੀਆਂ, ਇੰਨਾ ਪਿਆਰ, ਇੰਨਾ ਕੁਆਇਟਲੀ ਬੋਲਣਾ ਵੀ ਇੰਨੀਆਂ ਪਿਆਰੀਆਂ। ਤੇ ਵੀ ਮੈਂ ਤਾਂ ਇਹੀ ਦੁਆ ਕਰਦੀ ਹਾਂ, ਵਾਹਿਗੁਰੂ ਇਹੋ ਜਿਹੀਆਂ ਬੱਚੀਆਂ ਸਭ ਨੂੰ ਦੋ। ਮੁੰਡੇ ਕੁੜੀਆਂ ਦੇ ਵਿੱਚ ਬਿਲਕੁਲ ਕੋਈ ਫਰਕ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹ ਬੱਚਿਆਂ ਨੇ ਹੁਣ ਸਾਰਾ ਕਰ ਦਿਖਾਇਆ। 95.4 ਹੈ ਇੱਕ ਦੇ ਨੰਬਰ, ਇੱਕ ਦੇ 94.4 ਆ। 10ਵੀਂ 'ਚ ਵੀ ਸੇਮ ਸੀ ਜੀ। ਇਹਨਾਂ ਦਾ 1% ਦਾ ਸ਼ੁਰੂ ਤੋਂ ਚੱਲਿਆ ਆ ਰਿਹਾ, ਨਰਸਰੀ ਤੋਂ ਲੈ ਕੇ ਹੁਣ ਤੱਕ ਦਾ ਜੇ ਸਾਰਾ ਰਿਜ਼ਲਟ ਕਰਕੇ ਸਿਰਫ 1% ਦਾ ਇਹਨਾਂ ਦਾ ਰਹਿੰਦਾ ਸੀ। 1% ਉਹਦੇ ਅਪ ਰਹਿੰਦੇ ਸੀ, ਇਹਦੇ ਡਾਊਨ ਰਹਿੰਦੇ ਸੀ। ਬਹੁਤ ਇਕੱਠੀਆਂ ਪੜ੍ਹਦੀਆਂ, ਬਹੁਤ ਵਧੀਆ। ਬਸ ਮੈਨੂੰ ਤਾਂ ਬਹੁਤ ਜ਼ਿਆਦਾ ਮਾਣ ਆ ਆਪਣੇ।
हरिंदर कौर एंड जसविंदर कौर, ये हमारी बहुत ही प्यारी बच्चियां हैं, हमें इनसे बहुत प्यार है। सोनिया गोयल मैडम इनको शुरू से सॉफ्टबॉल और योगा की कोचिंग देते आ रहे हैं। अब मैं भी इनके साथ इनको योगा की प्रैक्टिस करवा रही हूँ और बहुत ही प्यारी बच्चियाँ हैं।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.